ਸੋਢੀ ਸਾਹਿਬ, ਤੁਹਾਨੂੰ ਇੱਕ ਗੱਲਾਂ ਚੋਂ ਗੱਲ ਦੱਸ ਦਿੰਦਾ, ਲੋਕਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ। ਜਿਹੜਾ ਆਯੁਰਵੈਦਿਕ ਆ ਨਾ, ਇਹ ਪ੍ਰੀਵੈਂਸ਼ਨ ਹੈ ਓਨਲੀ, ਨਾਟ ਇਹ ਕਹਿ ਦਿੰਦੇ ਨੇ ਲੋਕ ਵੀ ਪਰ- ਪਰ- ਆਪਣਾ ਜਿਹੜੀ ਹੈਗੀ ਆ ਅ, ਕੋਈ ਵੀ ਪਰਫੈਕਸ਼ਨ ਦੇ ਵਿੱਚ ਆ ਜਾਓ ਕਿ ਪਰਹੇਜ਼ ਜਿਹੜਾ ਹੈਗਾ, ਪਰਹੇਜ਼ ਕਰਕੇ ਤੁਸੀਂ ਆਯੁਰਵੈਦਿਕ ਜੜੀ ਬੂਟੀਆਂ ਨੂੰ ਲਓ, ਆਯੁਰਵੈਦਿਕ ਦਵਾਈਆਂ ਨੂੰ ਖਾਓ, ਤੁਹਾਡਾ ਮਰੀਜ਼ ਬਿਲਕੁਲ ਬਿਮਾਰੀ ਤੋਂ ਬਾਹਰ ਹੋ ਜਾਂਦਾ। ਇੱਕ ਆਯੁਰਵੈਦਿਕ ਦਾ ਵੈਦ ਹੀ ਹੈ ਜਿਹੜਾ ਕਹਿੰਦਾ ਮੈਂ ਬਸ ਛੇ ਮਹੀਨੇ ਤੋਂ ਬਾਅਦ ਦਵਾਈ ਨਹੀਂ ਖਵਾਉਣੀ। ਹੋਰ ਤਾਂ ਕੋਈ ਕਹਿੰਦੇ ਨਹੀਂ, ਉਹ ਤਾਂ ਦਸ ਸਾਲ ਵੀਹ ਸਾਲ ਦਵਾਈਆਂ ਖਾਈ ਜਾਓ, ਜਿੱਦਣ ਛੱਡਦਾ ਬੰਦਾ ਫਿਰ ਉਹ ਜਿਹਾ ਹੋ ਜਾਂਦਾ।
ਰਹਿੰਦੀ ਖੁੰਦੀ ਜੜ ਜਿਹੜੀ ਹੈਗੀ ਗੋਇਲ ਸਾਹਿਬ, ਮੈਨੂੰ ਲੱਗਦਾ ਪੀਜ਼ਿਆਂ ਨੇ, ਬਰਗਰਾਂ ਨੇ, ਮੋਮੋਜ਼ ਨੇ, ਸਪਰਿੰਗ ਰੋਲਾਂ ਨੇ, ਇਹਨਾਂ ਨੇ ਵੀ, ਮੈਦੇ ਨੇ ਵੀ ਬੇੜਾ ਗਰਕ ਕਰਤਾ।
ਸਰ, ਮੈਦਾ ਹੀ ਕਰ
ਮੈਦੇ ਬਾਰੇ ਦੱਸਿਓ ਵੀ ਮੈਦਾ ਕਿੰਨਾ ਕੁ ਹਾਨੀਕਾਰਕ ਹੈ।
ਦੇਖੋ, ਮੈਦਾ ਜਿਹੜਾ ਉਹ ਮਿਹਦੇ ਦਾ ਨਾਸ਼ ਕਰਦਾ, ਸਾਡੇ ਮਿਹਦੇ ਦੇ ਵਿੱਚ ਜੰਮ ਜਾਂਦਾ। ਕਈ ਲੋਕਾਂ ਦਾ ਅਸੀਂ ਦੇਖਿਆ, ਮੈਂ ਨੈਚੁਰੋਪੈਥੀ ਦਾ ਵੀ ਸਟੂਡੈਂਟ ਆ, ਮੈਂ ਦੇਖਿਆ ਕਿ ਅਸੀਂ ਜਦੋਂ ਉਹਨਾਂ ਦਾ ਨੀਮਾ ਕਰਦੇ ਹਾਂ ਨੀਮਾ ਕਰਦੇ ਹਾਂ ਉਹਦੀ ਟਾਇਲਟ ਕਲੀਨ ਹੁੰਦੀ ਆ ਬੰਦੇ ਦੀ, ਤਾਂ ਉਹ 'ਚੋਂ ਡੇਢ ਡੇਢ ਦੋ ਦੋ ਕਿੱਲੋ ਇਹ ਚੀਜ਼ਾਂ ਨਿਕਲਦੀਆਂ ਨੇ ਜੀ, ਮੈਦਾ ਬਹੁਤਾ, ਡੇਢ ਡੇਢ ਦੋ ਦੋ ਕਿੱਲੋ ਮੈਦਾ ਇਸਬਗੋਲ ਜੰਮਿਆ ਪਿਆ ਖਾ ਖਾ ਕੇ। ਮਤਲਬ ਇਹ ਚੀਜ਼ਾਂ ਜਦੋਂ ਨਿਕਲਦੀਆਂ ਨੇ ਤਾਂ ਅਸੀਂ ਆਪਸ 'ਚ ਜਿਹੜੇ ਦੋ ਚਾਰ ਵੈਦ ਹੁੰਦੇ ਨਾਲ ਤਾਂ ਨੱਕ ਫੜਿਆ ਹੁੰਦਾ, ਨਾਲ ਕਹਿਣਾ ਦੱਸ ਇਹਦਾ ਬਣਨਾ ਕੀ ਹੈ, ਇਹ ਕੀ ਕੀ ਚਾਹੁੰਦਾ, ਚਿਹਰਾ ਇੰਨਾ ਵਧੀਆ ਪਿਆ, ਸਮਾਰਟ ਪਿਆ, ਰਿਸ਼ੀ ਕਪੂਰ ਵਰਗਾ ਪਿਆ, ਢਿੱਡ 'ਚ ਕੀ ਕੁਛ ਲਈ ਫਿਰੀ ਜਾਂਦਾ, ਨਹਾ ਕੇ ਚਲਿਆ ਜਾਂਦਾ ਗੁਰਦੁਆਰੇ, ਐ ਨਹੀਂ ਪਤਾ ਅੰਦਰ ਗੰਦ ਪਾਈ ਬੈਠਾ, ਤੇ ਉਹ ਕਲੀਨ ਨਹੀਂ ਹੁੰਦਾ। ਇਹ ਇੱਕ ਬਹੁਤ ਬੜੀ ਗੱਲ ਹੈ ਕਿ ਮੈਦਾ ਕਦੇ ਵੀ ਪਹਿਲਾਂ ਤਾਂ ਹਜ਼ਮ ਹੀ ਨਹੀਂ ਹੁੰਦਾ, ਇਹ ਬਹੁਤ ਹੀ ਕੋਈ ਲੱਕੀ ਕਿਸਮਤ ਹੋਊਗੀ ਜਿਹਦੀ ਜਿਹਨੂੰ ਹਜ਼ਮ ਹੁੰਦਾ। ਤਾਂ ਇਸ ਕਰਕੇ ਮੈਦਾ ਨਹੀਂ ਲੈਣਾ ਚਾਹੀਦਾ, ਆਪਣੇ ਲਈ ਮੈਦਾ ਨਹੀਂ ਬਣਿਆ, ਆਪਾਂ ਨਾ ਖਾਇਆ ਕਰੋ। ਇਹ ਤੇ ਅੰਗਰੇਜ਼ਾਂ ਲੋਕਾਂ ਵਾਸਤੇ ਸੀਗਾ ਜਿੱਥੇ ਠੰਡ ਪੈਂਦੀ ਆ, ਬਰਫਾਂ ਪੈਂਦੀਆਂ ਨੇ, ਰੋਟੀ ਬਣਾਉਣ ਨੂੰ ਟਾਈਮ ਨਹੀਂ। ਆਪਣੀ ਤਾਂ ਆਪਾਂ ਰੋਟੀ ਯਾਰ ਲਹਿੰਦੀ ਲਹਿੰਦੀ ਤਵੇ ਤੋਂ ਫੁੱਲਵੀਂ ਰੋਟੀ ਖਾਣ ਵਾਲੇ ਬੰਦੇ ਆ, ਆਪਾਂ ਕਿੱਧਰ ਨੂੰ ਤੁਰ ਪਏ, ਹੈ ਨਾ। ਤੇ ਜਦੋਂ ਤੱਕ ਸਾਡੀ ਕਹਿੰਦਾ ਰੋਟੀ ਨਾ ਫੁੱਲੇ ਤਵੇ ਤੇ, ਨਾ ਘਰ ਵਾਲੀ ਨੂੰ ਖਵਾਉਣ ਦਾ ਸਵਾਦ ਆਉਂਦਾ, ਨਾ ਖਾਣ ਵਾਲੇ ਨੂੰ ਸਵਾਦ ਆਉਂਦਾ। ਤੇ ਅਸੀਂ ਉਹ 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 ਚੀਜ਼ਾਂ ਚੋਂ ਨਿਕਲ ਕੇ ਕਿੱਧਰ ਤੁਰ ਪਏ।
ਇੱਕ ਗੋਇਲ ਸਾਹਿਬ, ਅੱਜ ਕੱਲ੍ਹ ਨਾ ਆਟੇ ਦੇ ਬਾਰੇ ਬਹੁਤ ਹਾਈਪੋਥੈਟੀਕਲ ਗੱਲਾਂ ਹੋਣ ਲੱਗ ਪਈਆਂ। ਹਰ ਬੰਦਾ ਹੀ ਕਹੀ ਜਾਂਦਾ ਸਾਨੂੰ ਨਾ ਅਨਾਜ ਨਹੀਂ ਖਾਣਾ ਚਾਹੀਦਾ, ਸਾਨੂੰ ਆਟਾ ਨਹੀਂ ਖਾਣਾ ਚਾਹੀਦਾ, ਕਣਕ ਨਹੀਂ ਖਾਣੀ ਚਾਹੀਦੀ। ਸਾਰੀ ਦੁਨੀਆ ਹੀ ਕਣਕ ਖਾਂਦੀ ਸੀ, ਹੁਣ ਇਹ ਨੈਰੇਟਿਵ ਕਿਉਂ ਖੜਾ ਹੋ ਗਿਆ ਵੀ ਆਟਾ ਨਹੀਂ ਖਾਣਾ ਚਾਹੀਦਾ?
ਇਹ ਨਾ ਜੀ ਕੁਛ ਮਤਲਬ ਮੈਂ ਕਈ ਵਾਰੀ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਦਾ ਹੁੰਦਾ,
ਮੈਂ ਤੁਹਾਨੂੰ ਵੇਖਿਆ ਜੀ, ਤੁਸੀਂ ਵਿਆਹ ਸ਼ਾਦੀ ਜਿੱਥੇ ਜਾਓ, ਆਪਾਂ ਬਾਹਰ ਵੀ ਗਏ ਆ, ਤੁਸੀਂ ਤਾਂ ਰੋਟੀਆਂ ਦੋ ਤਿੰਨ ਆਰਾਮ ਨਾਲ ਰਗੜ ਜਾਂਦੇ ਹੋ, ਖਾਂਦੇ ਵੀ ਤੁਸੀਂ ਬਕਾਇਦਾ ਕਹਿੰਦੇ ਹੋ ਆਟੇ ਵਾਲੀ ਲੈ ਕੇ ਆਈ।
ਮੈਂ ਮੰਗਦਾ ਹੀ ਕਣਕ ਦੀ, ਹਾਂ ਹੋਰ ਨਾ ਲੈ ਕੇ ਆਈ ਕੋਈ।
ਹਾਂਜੀ,
ਮੈਂ ਉਹਨੂੰ ਕਹਿੰਦਾ ਵੀ ਆਟੇ ਉਹ ਮਿੱਸੀ ਰੋਟੀ ਲਿਆਊ, ਮੈਂ ਕਿਹਾ ਯਾਰ ਕੀ ਗੱਲ, ਇਹਨੂੰ ਲੈ ਜਾ।
ਇਹ ਕੀ ਚੱਕਰ ਹੈ ਜੀ ਫਿਰ?
ਸਰ ਜਿਹੜੀ ਕਣਕ ਹੈ ਨਾ ਜੀ, ਉਹ ਸਾਡੀ ਜੀਵਨ ਦਾਇਨੀ ਆ। ਤੁਸੀਂ ਕਣਕ ਨੂੰ ਮੂੰਹ 'ਚ ਪਾ ਲਓ, ਕੱਚੇ ਦਾਣੇ ਚੱਬ ਲਓ, ਚੱਬਣ ਤੋਂ ਬਾਅਦ ਪਿੱਛੇ ਆਉਂਦਾ ਨਾ ਜੀ ਫਾਈਬਰ, ਬਣਦੀ ਨਾ ਰਬੜ ਪੂਰੀ, ਤਾਂ ਪੇਟ ਸਾਫ਼।
ਫਾਈਬਰ ਬਣ ਜਾਂਦਾ।
ਹੁਣ ਕਣਕ ਖਾਂਦੇ ਨਹੀਂ, ਫਿਰ ਕਿੱਲੀ ਜਾਂਦੇ ਨੇ ਸਵੇਰੇ ਬੈਠੇ ਬਾਥਰੂਮ 'ਚ ਜਾ ਕੇ, ਡਾਕਟਰਾਂ ਕੋਲੇ ਪੈਸੇ ਪੂਜੀ ਜਾਂਦੇ ਨੇ। ਇੱਕ ਦੇਖੋ ਛੋਟੀ ਜਿਹੀ ਕੰਪਨੀ ਆ, ਚੂਰਨ ਲੈ ਕੇ ਆਉਂਦੀ ਆ ਮਾਰਕੀਟ 'ਚ ਪੇਟ ਸਾਫ਼ ਕਰਨ ਦਾ, ਤੇ ਉਹ ਕੰਪਨੀ ਕੋਲੇ ਚੂਰਨ ਬਣਾਉਣ ਦਾ ਵਿਹਲ ਨਹੀਂ, ਦੇਖੋ ਨਾ ਕਿੱਥੇ ਖੜੇ ਹਾਂ ਅਸੀਂ।
ਇਹ ਨੈਰੇਟਿਵ ਫਿਰ ਕਾਰਪੋਰੇਟ ਨੇ ਬਿਲਡ ਕੀਤਾ ਜੀ ਆਪਦਾ ਦੂਜਾ ਸਮਾਨ ਵੇਚਣ ਲਈ?
ਬਿਲਕੁਲ ਕੀਤਾ ਹੋਇਆ ਜੀ। ਮੈਂ ਕਦੀ ਕੰਟਰੋਵਰਸੀ ਵਾਲੀ ਗੱਲ ਕਰਦਾ ਨਹੀਂ, ਪਰ ਇਹ ਬਿਲਕੁਲ ਸੱਚ ਹੈ ਕਿ ਜੋ ਤੁਸੀਂ ਲੋਕਾਂ ਦੇ ਦਿਮਾਗ 'ਚ ਪਾ ਦੋਗੇ, ਹੁਣ ਅੱਜ ਕੱਲ੍ਹ ਜ਼ਮਾਨਾ ਜੀ ਰੀਲਾਂ ਦਾ, ਵੀਡੀਓ ਦਾ, ਕਾਲ, ਤੁਸੀਂ ਉਹਦੇ ਦਿਮਾਗ 'ਚ ਪਾ ਦਿਓ ਵੀ ਤੇਰੇ ਜੇ ਚਿਹਰੇ ਦੇ ਉੱਤੇ ਇੱਥੇ ਕਾਲੇ ਕਾਲੇ ਧੱਬੇ ਹੁੰਦੇ ਨੇ ਤਾਂ ਤੂੰ ਕਣਕ ਛੱਡ ਦੇ। ਉਹ ਅੱਛਾ, ਉਹ ਕਿਹਦੇ ਨਹੀਂ, ਉਹ ਜੇ ਮੇਰਾ ਵੀ ਚੱਜ ਨਾਲ ਮੂੰਹ ਧੋ ਕੇ ਦੇਖ ਲਓ, ਮੇਰੇ ਵੀ ਆ ਜਾਣਗੇ। ਮਤਲਬ ਕਿਹਦੇ ਨਹੀਂ ਹੈਗੇ। ਉਹ ਬੰਦਾ ਜਦੋਂ ਅੱਛਾ ਮੇਰੇ ਲਈ ਕਣਕ ਮਾੜੀ ਆ, ਉਹਨੇ ਫਿਰ ਨਾ ਕਿਸੇ ਡਾਕਟਰ ਦੀ ਸਲਾਹ ਲੈਣੀ, ਨਾ ਵੈਦ ਦੀ ਸਲਾਹ ਲੈਣੀ। ਘਰੇ ਜਾ ਕੇ ਜੇ ਬੇਬੇ ਕੋਲ ਰਹਿੰਦਾ, ਬੇਬੇ ਨੂੰ, ਘਰ ਵਾਲੀ ਨਾਲ ਉਹਨੂੰ ਕਹਿ ਦੇਣਾ ਅੱਜ ਤੋਂ ਕਣਕ ਦੀ ਰੋਟੀ ਜੇ ਮੈਨੂੰ ਦਿੱਤੀ ਦੇਖ ਲਈ, ਉਹ ਲੱਗ ਗਿਆ ਬ੍ਰੇਕ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਅਸੀਂ ਜੋ ਖਾ ਰਹੇ ਹਾਂ ਬਿਲਕੁਲ ਠੀਕ ਆ, ਖਾਣਾ ਚਾਹੀਦਾ। ਬਸ ਇੱਕ ਕਾਲਮੇਘ, ਇੱਕ ਕੁਟਕੀ, ਇੱਕ ਚਰਾਇਤਾ, ਇੱਕ ਭੂਮੀ ਆਂਵਲਾ, ਮੈਂ ਚਾਰ ਚੀਜ਼ਾਂ ਤੇ ਹਮੇਸ਼ਾ ਜ਼ੋਰ ਦਿੰਦਾ ਔਰ ਇਹ ਜ਼ੋਰ ਦਿੰਦੇ ਹੀ ਆਪਾਂ ਦੁਨੀਆ 'ਚੋਂ ਚਲੇ ਜਾਵਾਂਗੇ, ਕਿਉਂਕਿ ਲੀਵਰ ਨੂੰ ਅਗਰ ਕੋਈ ਠੀਕ ਕਰਨ ਵਾਲੀ ਚੀਜ਼ ਆ ਤਾਂ ਇਹ ਚਾਰ ਹੀ ਜੜੀ ਬੂਟੀਆਂ ਨੇ।